ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਜੈ ਵਾਲਮੀਕੀ, ਕ੍ਰਾਂਤੀਕਾਰੀ ਜੈ ਭੀਮ, ਜੈ ਭਾਰਤ। ਸੋ ਸਾਥੀਓ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਅੱਜ ਸਾਡੇ ਲਈ ਬੜਾ ਹੀ ਖੁਸ਼ੀ ਦੇ ਦਿਨ ਹੈ, ਕਿਉਂਕਿ ਸਾਡੇ ਵਿਚਕਾਰ ਇੱਕ ਹੋਣਹਾਰ, ਇਮਾਨਦਾਰ ਤੇ ਨੌਜਵਾਨ ਦਿਲਾਂ ਦੀ ਧੜਕਣ, ਹਰਮਨ ਪਿਆਰੇ ਵੀਰ ਅਰਸ਼ਪ੍ਰੀਤ ਸਿੰਘ ਜੀ, ਜਿਨ੍ਹਾਂ ਨੂੰ ਅੱਜ ਅਸੀਂ ਇਹਨਾਂ ਦੇ ਕੰਮ ਦੇਖਦੇ ਹੋਏ, ਇਹਨਾਂ ਦੇ ਇਮਾਨਦਾਰੀ ਨੂੰ ਦੇਖਦੇ ਹੋਏ, ਜੋ ਕਿ ਹਰ ਗਰੀਬ ਪਰਿਵਾਰ ਨਾਲ ਤੇ ਹਰ ਨੌਜਵਾਨ ਨਾਲ ਖੜਦਾ ਆਇਆ ਵਾ, ਇਹਨਾਂ ਦੇ ਕੰਮ ਨੂੰ ਦੇਖਦੇ ਹੋਏ ਅੱਜ ਭੀਮ ਕ੍ਰਾਂਤੀ ਦਲ ਵੱਲੋਂ ਤੇ ਆਪਣੀ ਸੰਗਠਨ ਵੱਲੋਂ ਅੱਜ ਇਸ ਭਰਾ ਨੂੰ ਡਿਸਟ੍ਰਿਕਟ ਪ੍ਰੈਜ਼ੀਡੈਂਟ ਲਾਇਆ ਜਾ ਰਿਹਾ ਹੈ। ਤੇ ਮੈਂ ਪਰਮਪਿਤਾ ਪਰਮਾਤਮਾ ਤੇ ਚਰਨਾਂ 'ਚ ਅਰਦਾਸ ਕਰਦਾ ਵਾਂ ਕਿ ਸਾਡਾ ਭਰਾ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਹੀ ਵੱਧ ਚੜ੍ਹ ਕੇ ਕੰਮ ਕਰਦੇ ਰਹੇ ਤੇ ਯੂਥ ਜੋੜਦਾ ਰਹੇ ਤੇ ਉਹਨਾਂ ਨੂੰ ਜਾਗਰੂਕ ਕਰੇ, ਕਿਉਂਕਿ ਆਪਣੀ ਲੜਾਈ ਹੈ ਜੋ ਕਿ ਬਾਬਾ ਸਾਹਿਬ ਨੇ ਕਿਹਾ ਵਾ। ਬਾਬਾ ਸਾਹਿਬ ਦਾ ਸੁਪਨਾ ਇਹ ਸੀ ਕਿ ਸਾਰੇ ਸਮਾਜ 'ਚ ਬਰਾਬਰੀ ਹੋਵੇ ਤੇ ਆਪਣਾ ਸਮਾਜ ਅੱਜ ਕਿੱਥੇ ਸਟੈਂਡ ਕਰ ਰਿਹਾ? ਸਿਰਫ ਇੱਥੇ ਇੱਕ ਭੇਦਭਾਵ, ਛੂਆ ਛੂਤ, ਵੱਡੀ ਜਾਤ, ਛੋਟੀ ਜਾਤ, ਆਹ ਕਿੱਥੇ ਦਾ ਸਮਾਜ ਹੈ? ਬਾਬਾ ਸਾਹਿਬ ਦਾ ਇਹ ਸੁਪਨਾ ਸੀ ਕਿ ਸਾਰੇ ਸਮਾਜ ਨੂੰ ਇੱਕ ਬਰਾਬਰੀ ਮਿਲੇ ਤੇ ਸਾਡੀ ਭੀਮ ਕ੍ਰਾਂਤੀ ਦਲ ਦਾ ਇਹੀ ਮਿਸ਼ਨ ਹੈ ਕਿ ਭੀਮ ਕ੍ਰਾਂਤੀ ਦਲ ਸਾਰਿਆਂ ਲਈ ਇੱਕ ਬਰਾਬਰ ਲਈ ਇਨਸਾਫ ਦਿਵਾਵੇਗੀ ਤੇ ਸਾਰੇ ਯੂਥ ਨੂੰ, ਜਿਹੜੀ ਪੀੜ੍ਹੀ ਹੈ ਜਿਹੜੀ ਅੱਜ ਕੱਲ੍ਹ ਅਨਐਜੂਕੇਟਿਡ ਕਰਕੇ ਪਛਤਾਵਾ ਹੋ ਰਿਹਾ, ਅਸੀਂ ਉਹਨਾਂ ਨੂੰ ਐਜੂਕੇਸ਼ਨ ਦੇ ਲਈ ਪ੍ਰੇਰਿਤ ਕਰਾਂਗੇ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ, ਕਿਉਂਕਿ ਬਾਬਾ ਸਾਹਿਬ ਨੇ ਵੀ ਇਹੀ ਕੰਮ ਕਿਹਾ ਸੀ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ। ਜੇ ਤੁਸੀਂ ਪੜ੍ਹੋਗੇ ਤਾਂ ਤੁਸੀਂ ਬਹੁਤ ਅੱਗੇ ਜਾ ਸਕਦੇ ਹੋ। ਤੇ ਅੱਜ ਅਸੀਂ ਭਰਾ ਨੂੰ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਭਰਾ ਆਪਣੀ ਇਹ ਜ਼ਿੰਮੇਵਾਰੀ ਬੜੀ ਇਮਾਨਦਾਰੀ ਨਾਲ ਨਿਭਾਵੇਗਾ। ਸਾਰੇ ਭਰਾਵਾਂ ਨੂੰ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਤੁਹਾਡੀ ਜਿਹੜੀ ਐਨਜੀਓ ਜੀ ਇਹ ਭੀਮ ਕ੍ਰਾਂਤੀ ਦਲ ਹੈਗਾ ਵਾ, ਕਿੰਨੀ ਦੇਰ ਤੋਂ ਕੰਮ ਕਰ ਰਹੇ ਤੁਸੀਂ?
ਆਪਾਂ ਕਰ ਰਹੇ ਹਾਂ ਜੀ 2022 ਤੋਂ ਆਪਣੀ ਜਿਹੜੀ ਆ ਸਥਾਪਨਾ ਹੋਈ ਸੀ ਤੇ ਉਸ ਟਾਈਮ ਆਪਣੇ ਭੀਮ ਕ੍ਰਾਂਤੀ ਦਲ ਦਾ ਨਾਮ ਨਿਊ ਯੰਗ ਭੀਮਰਾਵ ਫਾਊਂਡੇਸ਼ਨ ਸੀਗਾ ਤੇ ਅੱਜ ਨਿਊ ਯੰਗ ਭੀਮਰਾਵ ਫਾਊਂਡੇਸ਼ਨ ਨੂੰ ਥੋੜ੍ਹਾ ਪਰਿਵਰਤਨ ਕਰਕੇ ਭੀਮ ਕ੍ਰਾਂਤੀ ਦਲ ਰੱਖਿਆ ਗਿਆ।
ਕੀ ਕੀ ਕੰਮ ਕੀਤੇ ਜਾਂਦੇ ਜੀ ਆਪਣੇ?
ਅਸੀਂ ਸਭ ਤੋਂ ਪਹਿਲਾਂ ਕੰਮ ਕਰਦੇ ਹਾਂ ਜੀ ਐਜੂਕੇਸ਼ਨ ਦੇ ਉੱਤੇ, ਜੋ ਕਿ ਆਪਣਾ ਸਮਾਜ ਐਜੂਕੇਸ਼ਨ ਦੇ ਪਿੱਛੇ ਬੜਾ ਪਿੱਛੇ ਹੈ। ਠੀਕ ਹੈ ਜੀ, ਆਪਣੇ ਸਮਾਜ ਨੂੰ ਸਭ ਤੋਂ ਪਹਿਲਾਂ ਲੋੜ ਹੈ ਐਜੂਕੇਟਿਡ ਹੋਣ ਦੀ, ਕਿਉਂਕਿ ਬਾਬਾ ਸਾਹਿਬ ਨੇ ਇੱਕੋ ਹੀ ਗੱਲ ਕਹੀ ਸੀ ਕਿ ਕਿਤਾਬ ਉਹ ਸ਼ੇਰਨੀ ਕਾ ਦੂਧ ਹੈ, ਜੋ ਪੀਏਗਾ ਉਹ ਦਹਾੜੇਗਾ। ਜੇ ਆਪਾਂ ਪੜ੍ਹਾਂਗੇ ਤਾਂ ਅਸੀਂ ਬਹੁਤ ਕੁਛ ਅੱਗੇ ਕਰ ਸਕਦੇ ਹਾਂ।
ਪਹਿਲਾਂ ਤਾਂ ਮੈਂ ਸਾਰੇ ਮੇਰੇ ਭਰਾ ਜਿਹੜੇ ਮੇਰੇ ਨਾਲ ਇੱਥੇ ਆ ਕੇ ਇੰਨੇ ਮੀਂਹ ਵਿੱਚ ਆਏ ਨੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਵਾਂ। ਅਤੇ ਮੈਂ ਖਾਸ ਤੌਰ 'ਤੇ ਰੁਪੇਸ਼ ਚੌਟਾਲਾ ਜੀ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਐਡਾ ਵੱਡਾ ਅਹੁਦਾ ਦਿੱਤਾ ਵਾ। ਅਤੇ ਮੈਂ ਉਮੀਦ, ਮੇਰੀ ਕੋਸ਼ਿਸ਼ ਪੂਰੀ ਆ ਕਿ ਮੈਂ ਇਹਨਾਂ ਦੇ ਦਲ, ਇਹਨਾਂ ਦੇ ਸੰਗਠਨ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਊਂਗਾ ਅਤੇ ਜਿਹੜੀ ਜ਼ਿੰਮੇਵਾਰੀ ਮੈਨੂੰ ਮਿਲੀ ਆ, ਇਹਨੂੰ ਮੈਂ ਪੂਰੇ ਦਿਲ ਨਾਲ ਨਿਭਾਊਂਗਾ। ਅਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਬਾਬਾ ਸਾਹਿਬ ਦੀ, ਠੀਕ ਹੈ ਜੀ। ਉਹਨਾਂ ਨੂੰ ਸਕੂਲ ਵਿੱਚ ਪੜ੍ਹਨ ਤੱਕ ਨਹੀਂ ਦਿੱਤਾ ਜਾਂਦਾ ਸੀਗਾ, ਠੀਕ ਹੈ ਜੀ। ਉਹਨਾਂ ਨੇ ਆਪਦੀ ਮਿਹਨਤ ਸਦਕਾ ਆਪਣਾ ਕਾਨੂੰਨ ਦੀ ਕਿਤਾਬ ਲਿਖੀ, ਜਿਹਦੇ ਆਧਾਰ 'ਤੇ ਸਾਰਿਆਂ ਨੂੰ ਬਰਾਬਰ ਦਾ ਸਤਿਕਾਰ, ਬਰਾਬਰ ਦਾ ਹਰੇਕ ਚੀਜ਼ ਬਰਾਬਰ ਦੀ ਦਿੱਤੀ ਜਾਂਦੀ ਹੈ, ਠੀਕ ਹੈ ਜੀ। ਅਤੇ ਸਾਡਾ ਸੰਗਠਨ ਵੀ ਉਸੇ ਚੀਜ਼ 'ਤੇ ਕੰਮ ਕਰ ਰਿਹਾ, ਕਿਉਂਕਿ ਅੱਜ ਦੇ ਟਾਈਮ 'ਚ ਵੀ ਬੜੇ ਲੋਕ ਨੇ ਜਿਨ੍ਹਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਨਹੀਂ ਜਾ ਰਿਹਾ ਹੈਗਾ।
ਅਤੇ ਸਾਡਾ ਸੰਗਠਨ ਦਾ ਪੂਰਾ ਜ਼ੋਰ ਆ ਕਿ ਅਸੀਂ ਅੱਜ ਦੇ ਟਾਈਮ 'ਚ ਹਰੇਕ ਬੰਦੇ ਨੂੰ ਬਰਾਬਰ ਦਾ ਅਧਿਕਾਰ ਦਿਵਾਈਏ ਅਤੇ ਸਾਡਾ ਸੰਗਠਨ ਜਿਹੜਾ ਵੀ ਬੰਦਾ ਸਾਡੇ ਕੋਲ ਆਵੇਗਾ, ਸਾਡੇ ਸੰਗਠਨ ਨਾਲ ਜੁੜੇਗਾ, ਉਹਦਾ ਵੱਧ ਤੋਂ ਵੱਧ ਉਹਦੀ ਹੈਲਪ ਕੀਤੀ ਜਾਵੇਗੀ। ਹਰੇਕ ਬੰਦੇ ਨੂੰ ਐਜੂਕੇਸ਼ਨ ਦਿੱਤੀ ਜਾਵੇਗੀ ਸਾਡੇ ਸੰਗਠਨ ਵੱਲੋਂ। ਕਿਸੇ ਘਰ ਪਰਿਵਾਰ 'ਚ ਗਰੀਬੀ ਆ, ਸਾਡਾ ਸੰਗਠਨ ਪੂਰਾ ਹਿੱਕ ਦੇ ਜ਼ੋਰ 'ਤੇ ਉਹਨਾਂ ਦੇ ਨਾਲ ਖੜ੍ਹੇਗਾ। ਸਰ, ਮੈਂ ਅੱਜ ਦੇ ਟਾਈਮ ਤੋਂ ਘੱਟੋ ਘੱਟ ਨਹੀਂ 2018 ਤੋਂ ਦੇਖਦਾ ਆ ਰਿਹਾ ਵਾਂ। ਪਹਿਲਾਂ ਆਪਣਾ ਸਰਕਟ ਹਾਊਸ ਦੀ ਆਪਾਂ ਗੱਲ ਕਰ ਲੈਂਦੇ ਹਾਂ। ਸਰਕਟ ਹਾਊਸ 'ਚ ਅੱਜ ਤੱਕ ਬੜੀਆਂ ਸੰਸਥਾਵਾਂ ਬਣੀਆਂ ਨੇ, ਬੜੇ ਸੰਗਠਨ ਬਣੇ ਆ, ਉਹ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਜਾਂਦੇ ਆ। ਅਤੇ ਮੈਨੂੰ ਜਦ ਵੀਰ ਰੁਪੇਸ਼ ਚੌਟਾਲਾ ਜੀ ਬਾਰੇ ਪਤਾ ਲੱਗਿਆ, ਮੈਂ ਇਹਨਾਂ ਦਾ ਦੇਖਿਆ ਵੀ ਇਹਨਾਂ ਦਾ ਕਾਫੀ ਟਾਈਮ ਤੋਂ ਸੰਗਠਨ ਚੱਲਿਆ ਆ ਰਿਹਾ ਅਤੇ ਤੁਸੀਂ ਜਾ ਕੇ ਪਤਾ ਵੀ ਕਰ ਸਕਦੇ ਹੋ ਵੀ ਇਹਨਾਂ ਦੇ ਸੰਗਠਨ ਵੱਲੋਂ ਕਿਹੜੇ ਕਿਹੜੇ ਕੰਮ ਕੀਤੇ ਗਏ ਨੇ। ਬਸ ਇਸੇ ਗੱਲੋਂ ਮੈਂ ਇਹਨਾਂ ਦਾ ਸੰਗਠਨ ਜੁਆਇਨ ਕੀਤਾ ਵਾ, ਕਿਉਂਕਿ ਇਹਨਾਂ ਦੇ ਮਗਰ ਯੂਥ ਵੀ ਬਹੁਤ ਜ਼ਿਆਦਾ ਹੈ। ਤੁਸੀਂ ਸਾਡਾ ਸੰਗਠਨ ਦੇਖ ਸਕਦੇ ਹੋ ਵੀ ਮੈਂਬਰ ਵੀ ਸਾਡੇ ਵੱਧ ਤੋਂ ਵੱਧ ਵੱਧ ਰਹੇ ਆ।
ਇੱਕ ਮੈਂ ਲਾਸਟ ਸਵਾਲ ਇੱਕ ਹੋਰ ਪੁੱਛਣਾ ਸੀਗਾ ਅਰਸ਼ਪ੍ਰੀਤ ਜੀ, ਜਿਸ ਤਰ੍ਹਾਂ ਕਿ ਆਪਣਾ ਯੂਥ ਤੁਹਾਡਾ ਬਹੁਤ ਵਧੀਆ ਉਪਰਾਲੇ ਵੀ ਕਰ ਰਿਹਾ ਵਾ ਔਰ ਇਹ ਵੀ ਦੇਖਿਆ ਜਿੱਦਾਂ ਕਿ Punjab ਪੁਲਿਸ ਤਾਂ ਆਪਣਾ ਕੰਮ ਕਰ ਰਹੀ ਹੈ ਨਸ਼ਿਆਂ ਦੇ ਖਿਲਾਫ, ਤੁਹਾਡੇ ਵੱਲੋਂ ਕੀ ਕੀਤਾ ਜਾਏਗਾ ਨਸ਼ਿਆਂ ਦੇ ਖਿਲਾਫ?
ਸਰ, ਮੈਂ ਜਨਰੇਸ਼ਨ ਨੂੰ ਇਹੀ ਕਹਿਣਾ ਚਾਹੁੰਦਾ ਵੀ ਨਸ਼ੇ ਪੱਤੇ ਛੱਡ ਕੇ ਸਾਡੇ ਸੰਗਠਨ ਨਾਲ ਆ ਕੇ ਜੁੜੋ, ਜਿਹੜਾ ਕਿ ਅਸੀਂ ਸਾਰਿਆਂ ਨੂੰ ਬਰਾਬਰ ਦੀ ਐਜੂਕੇਸ਼ਨ ਦਵਾਈਏ, ਹਰੇਕ ਦੇ ਘਰ 'ਚੋਂ ਗਰੀਬੀ ਚੱਕੀਏ, ਠੀਕ ਹੈ ਜੀ, ਹਰੇਕ ਨੂੰ ਬਰਾਬਰ ਦਾ ਮਾਣ ਸਨਮਾਨ ਦਵਾਈਏ।
ਅਗਰ ਤੁਹਾਡੀ NGO ਦੇ ਵਿੱਚ ਕੋਈ ਜੁੜਨਾ ਚਾਹੁੰਦਾ ਤਾਂ ਤੁਹਾਨੂੰ ਉੱਥੇ ਕਿੱਥੇ ਵੀ ਤੁਹਾਡਾ ਕੋਈ ਐਡਰੈਸ ਜਾਂ ਕੋਈ ਫੋਨ ਨੰਬਰ ਤੁਸੀਂ ਆਪਣਾ ਮੈਂਸ਼ਨ ਕਰ ਸਕਦੇ ਹੋ ਸਾਡੇ ਚੈਨਲ ਰਾਹੀਂ।
ਹਾਂਜੀ, ਸਾਡਾ ਘਰ ਹੈਗਾ ਜੀ ਗਿਆਨਚੰਦ ਨਗਰ, ਡੱਬਾ ਲੋਹਾਰਾ, ਗਲੀ number 2, Maharana Pratap school.
Phone number ਬੋਲ ਦਿਓ।
Phone number ਹੈਗਾ ਜੀ 8360530550।
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਵਾਲਮੀਕੀ ਮਹਾਰਾਜ ਕੀ ਜੈ।
ਸਭ ਤੋਂ ਪਹਿਲਾਂ ਤੁਹਾਡੇ ਮੀਡੀਆ ਦਿਆਰੇ ਦਾ ਮੇਰੇ ਤਹਿ ਦਿਲੋਂ ਮੈਂ ਧੰਨਵਾਦ ਕਰਦਾ, ਜੋ ਕਿ ਚਾਹੇ ਬਾਰਿਸ਼ ਹੋਵੇ, ਚਾਹੇ ਕੜੀ ਧੁੱਪ ਹੋਵੇ, ਚਾਹੇ ਮੌਸਮ ਕਿਹੋ ਜਿਹਾ ਵੀ ਹੋਵੇ, ਤੁਸੀਂ ਟਾਈਮ ਤੋਂ ਪਹਿਲਾਂ ਪਹੁੰਚਦੇ ਹੋ। ਅੱਜ ਵੀ ਮੈਂ ਦੇਖ ਰਿਹਾ ਸੀ ਤੁਸੀਂ ਟਾਈਮ 'ਤੇ ਪਹੁੰਚੇ ਹੋਏ ਸੀ। ਤੁਸੀਂ ਇੱਕ ਉਹ ਜ਼ਰੀਆ ਹੋ ਜਿਹਦੇ ਨਾਲ ਲੋਕਾਂ ਨੂੰ ਸੱਚ ਅਤੇ ਝੂਠ ਦਾ ਪਤਾ ਲੱਗਦਾ। ਇਸ ਕਰਕੇ ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ ਆ। ਅਤੇ ਅੱਜ ਭੀਮ ਕ੍ਰਾਂਤੀ ਦਲ ਵੱਲੋਂ ਸਾਨੂੰ ਉਰੇ ਸੱਦਿਆ ਗਿਆ ਸੀ ਅਤੇ ਅੱਜ ਇੱਥੇ ਅਰਸ਼ਪ੍ਰੀਤ ਸਿੰਘ ਜੀ ਨੂੰ ਭੀਮ ਕ੍ਰਾਂਤੀ ਦਲ ਵੱਲੋਂ ਜ਼ਿਲ੍ਹਾ ਪ੍ਰਧਾਨ ਆ ਜਿਹੜਾ ਨਿਯੁਕਤ ਕੀਤਾ ਗਿਆ। ਉਹਨਾਂ ਦੇ ਚੇਅਰਮੈਨ ਸਾਹਿਬ ਨੂੰ ਅਤੇ ਖਾਸ ਕਰਕੇ ਅਰਸ਼ਪ੍ਰੀਤ ਜੀ ਦੇ ਮਾਤਾ ਪਿਤਾ ਨੂੰ ਮੈਂ ਵਧਾਈ ਦੇਣਾ ਚਾਹੂੰਗਾ ਕਿ ਉਹਨਾਂ ਨੇ ਇੰਨਾ ਹੋਣਹਾਰ ਹੀਰਾ ਵਾ ਜਿਹੜਾ ਉਹ ਭੀਮ ਕ੍ਰਾਂਤੀ ਦਲ ਦੀ ਝੋਲੀ ਪਾਇਆ, ਕਿਉਂਕਿ ਵਧਾਈ ਦਾ ਪਾਤਰ ਵੀ ਮਾਂ ਬਾਪ ਹੀ ਹੁੰਦੇ ਆ ਅਤੇ ਜਦੋਂ ਕੋਈ ਬੱਚਾ ਗਲਤ ਕੰਮ ਕਰਦਾ ਉਦੋਂ ਵੀ ਮਾਂ ਨੂੰ ਹੀ ਕੋਸਿਆ ਜਾਂਦਾ। ਇਸ ਕਰਕੇ ਸਭ ਤੋਂ ਪਹਿਲਾਂ ਜਿਹੜਾ ਆਪਣਾ ਵਧਾਈ ਦਾ ਪਾਤਰ ਆ ਉਹ ਮਾਂ ਹੁੰਦੀ ਆ। ਇਸ ਕਰਕੇ ਅਸੀਂ ਮਾਂ ਨੂੰ ਸਭ ਤੋਂ ਪਹਿਲਾਂ ਇੱਥੇ ਜਿਹੜਾ ਵਾ ਸਨਮਾਨਿਤ ਕੀਤਾ ਵਾ। ਚਲੋ ਹੁਣ ਮੈਂ ਜ਼ਿਆਦਾ ਨਹੀਂ ਕੁਛ ਕਹਿਣਾ, ਹੁਣ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਜੋ ਤੁਹਾਡੇ ਸਵਾਲ ਹੋਣ ਤੁਸੀਂ ਉਹ ਕਰ ਸਕਦੇ ਹੋ। ਜੈ ਭੀਮ, ਜੈ ਭਾਰਤ।
ਸਤਿ ਸ਼੍ਰੀ ਅਕਾਲ ਜੀ, ਜੈ ਭੀਮ, ਜੈ ਭਾਰਤ। ਮੈਂ ਜਸਪ੍ਰੀਤ ਸਿੰਘ, ਅਰਸ਼ਪ੍ਰੀਤ ਸਿੰਘ ਦਾ ਵੱਡਾ ਭਰਾ। ਪਹਿਲਾਂ ਤਾਂ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਆਪਣੇ ਰੁਪੇਸ਼ ਚੌਟਾਲਾ ਜੀ ਚੇਅਰਮੈਨ ਸਾਹਿਬ ਅਤੇ ਲੁਧਿਆਣੇ ਦੇ ਵਾਈਸ ਪ੍ਰੈਜ਼ੀਡੈਂਟ ਵਿਸ਼ਾਲ ਗੋਗੀ ਜੀ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਮੇਰੇ ਭਰਾ ਨੂੰ ਅਤੇ ਸਾਡੇ ਮੈਂਬਰਾਂ ਨੂੰ, ਘਰ ਦੇ ਮੈਂਬਰਾਂ ਨੂੰ ਇਸ ਮੁਤਾਬਿਕ ਸਮਝਿਆ ਕਿ ਅਸੀਂ ਇਹ ਸੇਵਾ ਕਰ ਸਕਦੇ ਹਾਂ ਅਤੇ ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਸੰਸਥਾਵਾਂ ਬਣੀਆਂ ਹੋਈਆਂ ਨੇ, ਬਣਦੀਆਂ ਵੀ ਆ ਰਹੀਆਂ ਨੇ, ਪਹਿਲਾਂ ਵੀ ਬਣੀਆਂ ਨੇ, ਅੱਗੇ ਵੀ ਬਣ ਰਹੀਆਂ। ਕੋਈ ਨਸ਼ਿਆਂ ਖਿਲਾਫ ਕੰਮ ਕਰ ਰਿਹਾ, ਕੋਈ ਪੜ੍ਹਾਈ ਦੇ ਕੰਮ ਕਰ ਰਿਹਾ, ਕੋਈ ਹੈਲਪ ਕਰ ਰਿਹਾ, ਮੈਡੀਕਲ ਹੈਲਪ ਕਰ ਰਿਹਾ। ਇਸੇ ਤਰ੍ਹਾਂ ਸਾਡੀ ਭੀਮ ਕ੍ਰਾਂਤੀ ਦਲ, ਜਿਹਦੇ ਮੈਂਬਰ ਨੇ ਸਾਡੇ ਮੇਨ, ਇਹਨਾਂ ਦੇ ਨਾਲ ਅਸੀਂ ਜੁੜ ਕੇ ਇਹ ਸੇਵਾ ਅੱਗੇ ਕਰਨਾ ਚਾਹੁੰਦੇ ਹਾਂ ਅਤੇ ਇਸੇ ਕਰਕੇ ਅਸੀਂ ਇਹਨਾਂ ਨਾਲ ਜੁੜੇ ਹਾਂ। ਇਹਨਾਂ ਨੇ ਸਾਨੂੰ ਇਸ ਕਾਬਲ ਸਮਝਿਆ। ਸਾਡਾ ਸਾਰੇ ਪਰਿਵਾਰ ਦਾ, ਮੇਰੇ ਭਰਾ ਦਾ, ਮੇਰਾ, ਮਾਤਾ ਦਾ, ਸਾਰਿਆਂ ਦਾ ਇਹੀ ਰਹੂਗਾ ਕਿ ਅਸੀਂ ਸਾਰੀ ਜ਼ਿੰਦਗੀ ਜਿੰਨੀ ਦੇਰ ਅਸੀਂ ਸੇਵਾ ਕਰ ਸਕਦੇ ਹਾਂ ਇਸ ਸੰਸਥਾ ਰਾਹੀਂ, ਜਿਹੜੇ ਵੀ ਲੋਕ ਨੇ, ਚਾਹੇ ਉਹ ਕਿਸੇ ਪੜ੍ਹਾਈ ਤੋਂ ਦੂਰ ਨੇ ਜਾਂ ਅੱਜ ਦਾ ਯੂਥ ਜੋ ਨਸ਼ਿਆਂ ਵਿੱਚ ਜਾ ਰਿਹਾ, ਉਸ ਨੂੰ ਰੋਕਣ ਲਈ ਅਸੀਂ ਜੋ ਕਰ ਸਕਦੇ ਹਾਂ, ਵੱਧ ਤੋਂ ਵੱਧ ਯੋਗਦਾਨ ਆਪਦਾ ਪਾਵਾਂਗੇ। ਇਸ ਪਾਰਟੀ ਵਾਸਤੇ ਅਸੀਂ ਵੱਧ ਤੋਂ ਵੱਧ ਟਾਈਮ ਕੱਢਾਂਗੇ, ਯੋਗਦਾਨ ਪਾਵਾਂਗੇ, ਜੋ ਵੀ ਸਾਡੇ ਤੋਂ ਹੁੰਦੀ ਸੇਵਾ ਅਸੀਂ ਕਰਾਂਗੇ। ਜੈ ਭੀਮ, ਜੈ ਭਾਰਤ।